ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਅਤੇ ਅੱਜ ਚਾਰ ਮਈ ਹੈ ਅਤੇ ਦਸ ਪੰਦਰਾਂ ਦਿਨ ਤੱਕ ਜਿਹੜਾ ਤਕਰੀਬਨ ਤਕਰੀਬਨ ਕਿਸਾਨ ਵੀਰਾਂ ਨੇ ਪੀ ਆਰ ਕਿਸਮਾਂ ਖਾਸ ਤੌਰ 'ਤੇ ਉਹਨਾਂ ਦੀ ਪਨੀਰੀ ਦੀ ਬਿਜਾਈ ਸ਼ੁਰੂ ਕਰ ਦੇਣੀ ਆ। ਇਸ ਤੋਂ ਇਲਾਵਾ ਕਈ ਕਿਸਾਨ ਵੀਰ ਜਿਹੜੇ ਪ੍ਰਾਈਵੇਟ ਕਿਸਮਾਂ ਵੱਲ ਵੀ ਝੁਕਾਅ ਹੈਗਾ। ਬੇਨਤੀ ਮੇਰੀ ਇਹ ਹੈ ਕਿ ਜਿਹੜਾ ਕਿਸਮਵਾਰ ਜਾਂ ਆਪਾਂ ਬਾਸਮਤੀ ਲਾਉਣੀ ਹੈ, ਉਹ ਤਾਂ ਆਪਣਾ ਪਹਿਲਾਂ ਤੋਂ ਹੀ ਤੈਅ ਹੁੰਦਾ ਕਿ ਆਪਾਂ ਰਕਬਾ ਵੰਡ ਕੇ ਲਾਉਣਾ, ਇੱਕੋ ਕਿਸਮ ਹੇਠ ਆਪਾਂ ਨੂੰ ਰਕਬਾ ਸਾਰਾ ਨਹੀਂ ਲਿਆਉਣਾ ਚਾਹੀਦਾ। ਇੱਕ ਕਿਸਾਨ ਨੂੰ ਇੱਕ ਕਿਸਮ ਹੇਠ ਰਕਬਾ ਨਹੀਂ ਲਿਆਉਣਾ ਚਾਹੀਦਾ। ਤੁਸੀਂ ਵੰਡ ਕੇ ਰਕਬਾ ਲਾਓ, ਜਾਂ ਝੋਨਾ ਅਤੇ ਬਾਸਮਤੀ ਤੁਸੀਂ ਅੱਧੋ ਅੱਧ ਕਰ ਲਓ, ਸੱਠ ਚਾਲੀ ਰੇਸ਼ੋ ਕਰ ਸਕਦੇ ਆ, ਜਾਂ ਤਿੰਨ ਕਿ ਜੇ ਆਪਣੇ ਕੋਲ ਜ਼ਿਆਦਾ ਰਕਬਾ ਤਾਂ ਆਪਾਂ ਤਿੰਨ ਕਿਸਮਾਂ ਹੇਠ ਜਿਹੜਾ ਹੈਗਾ ਰਕਬਾ ਉਹ ਲਾ ਸਕਦੇ ਹਾਂ। ਇਸ ਤੋਂ ਇਲਾਵਾ ਹੋਰ ਕਿਸਮਾਂ, ਹੋਰ ਫਸਲਾਂ ਨੇ ਜਿਹਦੇ ਵਿੱਚ ਕੋਈ ਮੱਕੀ ਕਿਸੇ ਕਿਸਾਨ ਵੀਰ ਨੇ ਬੀਜਣੀ ਹੈ ਜਾਂ ਕੋਈ ਨਰਮੇ ਦੀ ਕਾਸ਼ਤ ਵਾਲੇ ਬੈ ਨਰਮਾ ਬੈਲਟ ਵਾਲੇ ਕਿਸਾਨ ਵੀਰ ਹੈਗੇ ਆ, ਅਤੇ ਉਹ ਚਲੋ ਰਕਬਾ ਉਹਨਾਂ ਫਸਲਾਂ ਹੇਠ ਆ ਜਾਂਦਾ। ਬੇਨਤੀ ਮੇਰੀ ਇਹ ਕਿ ਜਿੰਨਾ ਕੁ ਜਿਹੜਾ ਹੈਗਾ ਦੇਖਣ 'ਚ ਆਇਆ ਜਾਂ ਕਿਸਾਨ ਵੀਰ ਕਿਸਾਨ ਵੀਰਾਂ ਨਾਲ ਗੱਲਬਾਤ ਹੁੰਦੀ ਹੈ ਅਤੇ ਉਹਨਾਂ ਵੱਲੋਂ ਵੀ ਇਹ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਕਿ ਕਾਫੀ ਕਿਸਾਨ ਵੀਰ ਆ ਜਿਹੜੇ ਉਹਨਾਂ ਦਾ ਝੁਕਾਅ ਹੈ ਜਿਹੜਾ ਪੂਸਾ ਵੱਲ ਹੈ। ਕਾਫੀ ਕਿਸਾਨ ਵੀਰ ਆ ਜਿਹੜੇ ਉਹ ਪ੍ਰਾਈਵੇਟ ਕਿਸਮਾਂ ਵੱਲ ਚ ਝੁਕਾਅ ਦਿਖਾ ਰਹੇ ਆ। ਤਾਂ ਜਦੋਂ ਵੀ ਤੁਸੀਂ ਬੀਜ ਖਰੀਦਣਾ ਹੈ, ਮੈਂ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ ਕਿ ਉਹਦਾ ਪੱਕਾ ਬਿੱਲ ਲਾਜ਼ਮੀ ਰਹੋ। ਪੰਜਾਬ ਦੇ ਵਿੱਚ ਹਾਈਬ੍ਰਿਡ ਅਤੇ ਪੂਸਾ ਚੁਤਾਲੀ ਸਪੈਸ਼ਲੀ ਉਹ ਜਿਹੜੇ ਉਹਨਾਂ ਦੀ ਵਿਕਰੀ ਸੇ ਬੈਨ ਕੀਤੀ ਹੋਈ ਆ, ਅਤੇ ਕਿਸਾਨ ਵੀਰ ਆ ਜਿਹੜੇ ਉਹ ਖੱਬਿਓਂ ਸੱਜਿਓਂ ਬੀਜ ਦਾ ਪ੍ਰਬੰਧ ਕਰ ਰਹੇ ਆ। ਦੇਖੋ, ਸੇਮ ਵਾਲੇ ਏਰੀਏ 'ਚ ਕਿਸਾਨ ਵੀਰੋ, ਸੇਮ ਵਾਲੇ ਜਿਹੜੇ ਕਿਸਾਨ ਵੀਰ ਆ, ਜਿੱਥੇ ਜਿੱਥੇ ਸੇਮ ਦਾ ਏਰੀਆ ਹੈਗਾ ਉੱਥੇ ਸਮੱਸਿਆ ਜ਼ਰੂਰ ਹੋ ਸੁਕ ਸਕਦੀ ਹੈ ਅਤੇ ਉਹਨਾਂ ਨੂੰ ਵਿਸ਼ੇਸ਼ ਛੋਟ ਵੀ ਚਾਹੀਦੀ ਹੈ। ਵਿਸ਼ੇਸ਼ ਛੋਟ ਉਹਨਾਂ ਨੂੰ ਅੱਗੇ ਵੀ ਜਿਹੜਾ ਪਹਿਲਾਂ ਵੀ ਪਿਛਲੇ ਸਾਲਾਂ ਦੌਰਾਨ ਵੀ ਜਿਹੜੀ ਝੋਨੇ ਦੀ ਲਵਾਈ ਦੀਆਂ ਤਰੀਕਾਂ ਦੇ ਵਿੱਚ ਵੀ ਵਿਸ਼ੇਸ਼ ਛੋਟ ਮਿਲੀ ਹੋਈ ਸੀਗੀ। ਉਦੋਂ ਇਲਾਵਾ ਜੇ ਆਪਾਂ ਝੁਕਾਅ ਪ੍ਰਾਈਵੇਟ ਕਿਸਮਾਂ ਵੱਲ, ਜੇ ਆਪਾਂ ਝੁਕਾਅ ਖੱਬਿਓਂ ਸੱਜਿਓਂ ਕੋਈ ਪੂਸਾ ਚੁਤਾਲੀ ਦਾ ਬੀਜ ਲਿਆ ਕੇ ਉਹ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਹਦੇ ਵਿੱਚ ਆਪਣਾ ਨੁਕਸਾਨ ਹੋਣਾ ਤੈਅ ਹੈ। ਉਹ ਅੱਜ ਹੋ ਜੇ, ਕੱਲ੍ਹ ਹੋ ਜੇ, ਆਪਾਂ ਜਿਹੜਾ ਕਿਸਾਨ ਦਾ ਨੁਕਸਾਨ ਨਹੀਂ ਚਾਹੁੰਦੇ। ਇਸ ਕਰਕੇ ਕਿਉਂਕਿ ਜਦੋਂ ਤੁਸੀਂ ਬੀਜ ਬਿਨਾਂ ਬਿੱਲ ਤੋਂ ਖਰੀਦਣਾ ਤਾਂ ਉਹਦਾ ਕੋਈ ਪਤਾ ਹੀ ਨਹੀਂ ਕਿ ਕਿਹੜੀ ਕਿਸਮ ਹੈ, ਕਿਹੜਾ ਉਹ ਬੀਜ ਹੈ, ਉਹ ਟੀ ਐਲ ਹੈ, ਉਹ ਸਰਟੀਫਾਈਡ ਹੈ ਜਾਂ ਉਹ ਉਹਦੀ ਕੋਈ ਗ੍ਰੇਡਿੰਗ ਹੋਈ ਹੋਈ ਹੈ ਜਾਂ ਨਹੀਂ ਹੋਈ, ਜਾਂ ਉਹਦੀ ਜਰਮੀਨੇਸ਼ਨ ਟੈਸਟ ਹੋਇਆ ਜਾਂ ਨਹੀਂ ਹੋਇਆ। ਕਿਉਂਕਿ ਜਿਹੜਾ ਬਿੱਲ ਆ, ਪੱਕਾ ਬਿੱਲ, ਉਹ 'ਤੇ ਟੈਗ ਆਪਣਾ ਡਿਟੇਲ ਸਾਰੀ ਜੋ ਟੈਗ 'ਤੇ ਹੁੰਦੀ ਉਹੀ ਪੱਕੇ ਬਿੱਲ 'ਤੇ ਲਿਖੀ ਹੋਈ ਹੁੰਦੀ ਹੈ।
ਤਾਂ ਪੀ ਆਰ ਕਿਸਮਾਂ ਦੀ ਤੁਸੀਂ ਚੋਣ ਕਰੋ। ਪੀ ਆਰ ਕਿਸਮਾਂ ਕਿੰਨੀਆਂ ਨੇ? ਪੀ ਆਰ ਇੱਕ ਸੌ ਤੇਰ੍ਹਾਂ ਚੌਦਾਂ ਤੋਂ ਲੈ ਕੇ ਪੀ ਆਰ ਇੱਕ ਸੌ ਇੱਕੀ ਹੈ, ਪੀ ਆਰ ਇੱਕ ਸੌ ਬਾਈ ਹੈ, ਪੀ ਆਰ ਇੱਕ ਸੌ ਛੱਬੀ ਹੈ, ਪੀ ਆਰ ਇੱਕ ਸੌ ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ। ਬਾਸਮਤੀ ਦੀਆਂ ਕਿੰਨੀਆਂ ਕਿਸਮਾਂ ਨੇ, ਕਿੰਨੀਆਂ ਆਪਣੇ ਕੋਲ ਆਪਸ਼ਨ ਹੈਗੀਆਂ ਨੇ। ਹੁਣ ਤੁਸੀਂ ਪ੍ਰਾਈਵੇਟ ਵੱਲ ਜਾਂ ਹੁਣ ਪੂਸਾ ਚੁਤਾਲੀ ਹੈ, ਇਹਦਾ ਬੀਜ ਕਿਸਾਨ ਵੀਰ ਪੰਜ ਛੇ ਗੁਣਾ ਰੇਟ 'ਤੇ ਦੱਸਦੇ ਆ, ਕਿਉਂਕਿ ਕਿਸਾਨ ਵੀਰਾਂ ਤੋਂ ਜਾਣਕਾਰੀ ਮਿਲਦੀ ਹੈ ਕਿ ਐਡੇ ਵੱਧ ਰੇਟ 'ਤੇ ਖਰੀਦ ਰਹੇ, ਉਹ ਵੀ ਬਿਨਾਂ ਬਿੱਲ ਤੋਂ, ਬਿਨਾਂ ਗਰੰਟੀ। ਅਤੇ ਜਿਹੜੇ ਆਪਾਂ ਨੂੰ ਜਿਹੜੇ ਪੀ ਆਈ ਲੁਧਿਆਣਾ ਤੋਂ ਬੀਜ ਆ ਜਿਹੜੇ, ਉਹ ਤਕਰੀਬਨ ਤਕਰੀਬਨ ਪੰਜਾਹ ਰੁਪਏ ਕਿੱਲੋ ਦੇ ਹਿਸਾਬ ਨਾਲ ਜਾਂ ਇੱਦੋਂ ਕੋਈ ਥੋੜ੍ਹਾ ਬਹੁਤਾ ਵੱਧ ਹੋਊਗਾ। ਅਤੇ ਇਸ ਗੱਲ ਵੱਲ ਖਾਸ ਤਵੱਜੋ ਦਿਓ, ਮੇਰੀ ਗੁਜ਼ਾਰਿਸ਼ ਹੈ, ਬੇਨਤੀ ਹੈ। ਕਿੰਨੀਆਂ ਸੋਹਣੀਆਂ ਜਿਹੜੀਆਂ ਪੀ ਆਰ ਕਿਸਮਾਂ ਨੇ ਜਾਂ ਬਾਸਮਤੀ ਦੀਆਂ ਕਿਸਮਾਂ ਨੇ, ਇਹ ਇਹਨਾਂ ਦੀ ਲਵਾਈ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਜਿਹੜੀ ਪੂਸਾ ਚੁਤਾਲੀ ਉਹਦਾ ਤਾਂ ਵੈਸੇ ਹੀ ਜਿਹੜੀ ਹੈਗੀ ਹੈ ਸੀਡ ਪ੍ਰੋਡਕਸ਼ਨ ਆ ਜਿਹੜਾ ਉਹ ਸਾਈਕਲ ਹੈ, ਉਹ ਡਿਸਕਰੇਜ ਕੀਤਾ ਹੁੰਦਾ ਹੋਇਆ ਆਈ ਸੀ ਆਰ ਵੱਲੋਂ। ਤਾਂ ਉਹ ਜਿਹੜਾ ਹੈਗਾ ਬੀਜ ਆ, ਉਹਦੀ ਕੁਆਲਿਟੀ ਆ, ਉਹ ਜਦੋਂ ਬੀਜ ਉਹਦੀ ਪ੍ਰੋਡਕਸ਼ਨ ਨਹੀਂ ਹੁੰਦੀ ਉਹਦੇ ਸੋਰਸ ਵੱਲੋਂ, ਜਿੱਥੇ ਉਹਨਾਂ ਜਿਨ੍ਹਾਂ ਕੋਲ ਉਹਨਾਂ ਦੀ ਪ੍ਰੋਜਨੀ ਹੈ, ਸੋਰਸ ਹੈ, ਤਾਂ ਉਹਦਾ ਜਿਹੜਾ ਹੈਗਾ ਕੁਆਲਿਟੀ ਡੀਗਰੇਡ ਹੋ ਹੋ ਜਾਂਦੀ ਹੈ ਹਰ ਸਾਲ ਅਤੇ ਉਹਦੀ ਝਾੜ ਦੀ ਸਮਰੱਥਾ ਵੀ ਨਹੀਂ ਰਹਿੰਦੀ, ਬਿਮਾਰੀਆਂ ਪ੍ਰਤੀ ਸਹਿਣਸ਼ੀਲਤਾ ਵੀ ਨਹੀਂ ਰਹਿੰਦੀ। ਇਹ ਗੱਲ ਇਸ ਗੱਲ ਦਾ ਖਿਆਲ ਰੱਖੋ ਅਤੇ ਬੜੀ ਸਾਵਧਾਨੀ ਨਾਲ, ਬੜੀ ਸਮਝਦਾਰੀ ਨਾਲ ਤੁਸੀਂ ਝੋਨੇ ਦੀ ਕਿਸਮ ਦੀ ਚੋਣ ਕਰੋ, ਕਿਉਂਕਿ ਇਸੇ 'ਤੇ ਹੀ ਅੱਗੇ ਜਾ ਕੇ ਜਿਹੜਾ ਹੈਗਾ ਭਵਿੱਖ ਤੈਅ ਹੋਣਾ। ਉਹ ਕਿਵੇਂ ਤੈਅ ਹੋਣਾ? ਕਿਉਂਕਿ ਜੇ ਆਪਾਂ ਆਪ ਹੀ ਜਿਹੜੀਆਂ ਹੈਗੀਆਂ ਇਹ ਕਿਸਮਾਂ, ਜਿਵੇਂ ਪੀ ਆਰ ਇੱਕ ਸੌ ਛੱਬੀ ਬੜੀ ਕਿਸਾਨ ਪੱਖੀ ਵਰਾਇਟੀ ਹੈ, ਘੱਟ ਖਰਚੇ ਦੇ ਵਿੱਚ, ਘੱਟ ਪਾਣੀ ਦੇ ਵਿੱਚ, ਘੱਟ ਪਰਾਲੀ ਪੈਦਾ ਕਰਦੀ, ਝਾੜ ਚੰਗਾ ਦਿੰਦੀ ਹੈ। ਜੇ ਆਪਾਂ ਆਪ ਹੀ ਛੱਡਾਂਗੇ, ਵੱਧ ਸਮੇਂ ਵਾਲੀਆਂ ਕਿਸਮਾਂ ਲਾਵਾਂਗੇ ਜਿਨ੍ਹਾਂ ਦੇ ਆਪਣਾ ਖਰਚਾ ਵੀ ਵੱਧ ਹੁੰਦਾ, ਤਾਂ ਫਿਰ ਜਿਹੜੀਆਂ ਹੈਗੀਆਂ ਇਹਨਾਂ ਕਿਸਮਾਂ ਨੂੰ ਹੋਰ ਅੱਗੇ ਜਾ ਕੇ ਵਪਾਰੀ ਡਿਸਕਰੇਜ ਕਰੂਗਾ, ਤੁਹਾਨੂੰ ਕਹੂਗਾ ਕਿ ਆਹ ਕਿਸਮ ਲਾਓ, ਅਗਲੇ ਸਾਲ ਕਹਿਣਗੇ ਆਹ ਕਿਸਮ ਲਾਓ। ਜਿਹੜੀ ਜੇ ਹੁਣ ਅਵੇਲੇਬਿਲਟੀ ਜੇ ਪੰਜਾਬ 'ਚ ਸਾਰੇ ਕਿਸਾਨ ਵੀਰ ਲਾਉਣਗੇ ਪੀ ਆਰ ਕਿਸਮਾਂ ਜਾਂ ਬਾਸਮਤੀ ਜੋ ਰਿਕਮੈਂਡਡ ਕਿਸਮਾਂ ਨੇ, ਤਾਂ ਫਿਰ ਵਪਾਰੀ ਉਹਨੂੰ ਖਰੀਦੂਗਾ ਕਿੱਥੋਂ? ਆਪਦੀ ਜਿਹੜੀ ਹੈਗੀ ਪੀ ਆਰ ਇਹਨਾਂ ਕਿਸਮਾਂ ਤੋਂ ਇਲਾਵਾ ਹੋਰ ਕਿਸਮ ਜਦੋਂ ਖਰੀਦਣ ਨੂੰ ਹੀ ਨਾ ਹੋਊਗੀ ਬਾਜ਼ਾਰ 'ਚ, ਤਾਂ ਇਹੀ ਖਰੀਦੀਆਂ ਜਾਣਗੀਆਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।